ਪਿਛਾ ਨਹੀਂ ਹਟਾਂਗੇ ਐ ਨਾ ਸੱਚੇ ਮੋਦੀ ਵੀ ਪਿਛਾ ਹਟ ਜਾਣਗੇ ਛੰਡੇ ਤੇ ਡੰਡਾ ਗੱਡ ਕੇ ਰੱਖਾਂਗੇ ਤੇ ਜੇ ਜਾਣਾ ਪਿਆ ਅੱਗੇ ਜਾਵਾਂਗੇ ਡੱਲੇ ਸਾਡੀ ਆਵਾਜ਼ ਤੇ ਹਾਂ ਜਾਵਾਂਗੇ ਜਦੋਂ ਜਦੋਂ ਮਿਲਿਆ ਟੈਮੋਂ ਦੀ ਚਾਰਾਂ ਥਲੀ ਤੇ ਥਰੀ ਹੋਈ ਐ ਅਸੀਂ ਤਾਂ ਫਿਰ ਕਾੜ ਸੁਣੀ ਨਾ ਬਿਸ਼ਰਮ ਹੋ ਗਈ ਐ ਬਿਸ਼ਰਮ ਦਾ ਕੀ ਹੁੰਦਾ ਆਂਦਾ ਪੁਰਾਣੇ ਬਜ਼ੁਰਗ ਕਹਿੰਦਾ ਆ ਕੁੱਕ ਪਿਆ ਸੀ ਤੇ ਯਾਰ ਛਾਵੇਂ ਬਹਿਣਗੇ ਇਹ ਮੋਦੀ ਰੀ ਉਹਨਾਂ ਚੋਂ ਨੇ ਸਾਡਾ ਤਾਂ ਮੱਥਾ ਤੇ ਸੈਂਟਰ ਸਰਕਾਰ ਨਾਲ ਮੱਥਾ ਹੈ ਮੰਗਾ ਮਨਾ ਕੇ ਉੱਠਾਂਗੇ ਜਾਂ ਸਾਨੂੰ ਕਿੰਨੇ ਡੱਲੇ ਵਾਲ ਸਾਹਿਬ ਤੇ ਕੁਰਬਾਨ ਕਰਨੇ ਇੰਜ ਨਹੀਂ ਜਾਣ ਵਾਲੀ ਹੁਣੇ ਕੰਮ ਦੂਜੇ ਪਾਸੇ ਵੀ ਟਹਾਣੇ ਦੇ ਵਿੱਚ ਵਜੇ ਹਰਿਆਣੇ ਦੇ ਵਿੱਚ ਵੀ ਮਹਾਪੰਚਾਇਤਾਂ ਕਿਹੜੇ ਕਿਸਾਨ ਤੁਸੀਂ ਕੀ ਕਹਿਣ ਵੀ ਕਿਹੜੇ ਕਿਸਾਨ ਨੇ ਉਧਰ ਕਿਸਾਨ ਨੇ ਇਧਰ ਕਿਸਾਨ ਨੇ ਨਹੀਂ ਮੈਨੂੰ ਤਾਂ ਲੱਗਦਾ ਨਹੀਂ ਵੀ ਉਧਰ ਕਿਸਾਨ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਉਹ ਥੋੜੇ ਜੇ ਮੁਕਾਊ ਹੋ ਗਏ ਜਿਹੜੇ ਕਿ ਮੁਕਾਊ ਦੇ ਤੌਰ ਤੋਂ ਨਾਲੇ ਉੱਥੇ ਸਰਕਾਰ ਨੇ ਸ਼ਹਿਰ ਦੇ ਕਹਿਣ ਤੇ ਸਰਕਾਰ ਨੇ ਕਹਿਣ ਤੇ ਰਖਾਈ ਆ ਰੈਲੀ ਮਾਹ ਮਹਾਰਿਆਣੇ ਦੇ ਬਲੌਂਕਰਾਂ ਜੀ ਅੰਮਾਲਾ ਜ਼ਿਲ੍ਹਾ ਡਿਸਟ੍ਰਿਕਟ ਅੰਮਾਲਾ ਤੋੜੇ ਹਰਿਆਣੇ ਦੇ ਵਿੱਚ ਮਹਾ ਪੰਚਾਇਤ ਅਜ ਇੱਕ ਅੰਮਾਲੇ ਦੇਖੋ ਕਰੀ ਜਾਓ ਜੀ ਜੋ ਡੱਲੇਵਾਲ ਸਾਹਿਬ ਨੇ ਪਹਿਲਾ ਤਰੀਕ ਦਿੱਤੀ ਤੋ ਦੇਖੋ ਜੋ ਕਿਸਾਨਾਂ ਦੀ ਆਵਾਜ਼ ਠਾਰੇ ਮਰਨ ਵਰਤੇ ਤੇ ਪੜੇ ਤੁਸੀਂ ਤੇ ਉੱਪਰ ਲੀਡਰ ਮਾਨੂੰ ਕੌਣ ਮਿਲਾਗਾ ਜਿਉਂ ਉਹਨਾਂ ਨੇ ਰੱਖਣੀ ਸੀ ਮਹਾ ਪੰਚਾਇਤ ਨੇ ਹਰਿਆਣੇ ਚ ਰੱਖਣੀ ਸੀ ਅੱਜ 4 ਦੇ ਡੱਲੇਵਾਲ ਸਾਹਿਬ ਨੇ ਕਾਲ ਦਿੱਤੀ ਸੀ ਉਹ 5 ਨੂੰ ਜਾਂ 6 ਨੂੰ ਕਰ ਸਕਦੇ ਸੀ ਪਰ ਉਹ ਕਹਿੰਦੇ ਕਿ ਕਾਲ ਜਿਹੜੀ ਆ ਪਹਿਲਾਂ ਅਸੀਂ ਦਿੱਤੀ ਸੀ ਕਿ ਨਹੀਂ ਨਹੀਂ ਡੱਲੇਵਾਲ ਸਾਹਿਬ ਨੇ ਪਹਿਲਾਂ ਕਾਲ ਦਿੱਤੀ ਆ ਉਹ ਤੋਂ ਬਾਅਦ ਉਹਨਾਂ ਨੇ ਪ੍ਰੋਗਰਾਮ ਰੱਖਿਆ ਸਾਰਾ ਪੰਜਾਬੀ ਮੈਨੂੰ ਤਾਂ ਲੱਗਦਾ ਵੀ ਇੱਥੇ ਆ ਗਿਆ ਐਨਾ ਜਾਵਾਂ ਐਨਾ ਕੱਟ ਹਜੇ ਤੁਸੀਂ ਇਹ ਦੇਖੋ ਵੀ 3:00 ਵਜੇ ਤੇ ਹਜੇ ਲੋਕ ਆਈ ਜਾਂਦੇ ਆ ਉਹਨੇ ਪਰਲੀ ਸੜਕ ਤੇ ਆਈ ਜਾਂਦੇ 19 ਇਧਰ ਜਾਈ ਜਾਂਦੇ ਤੇ ਪਨਾਰ ਤੇ ਜਿਹੜੇ ਬੈਠੇ ਨੇ ਗਿਣਤੀ ਕੋਈ ਨਹੀਂ ਮੈਨੂੰ ਤਾਂ ਲੱਗਦੀ ਵੀ ਲੱਖਾਂ ਲੱਖਾਂ ਲੋਕਾਂ ਦਾ ਟੱਪ ਗਿਆ ਕੱਟ ਬਹੁਤ ਜ਼ਿਆਦਾ ਕੱਟ ਆ ਖਨੌਰੀ ਬਾਰਡਰ ਤੇ 2 ਲੱਖ ਦੇ ਇਕੱਠ ਦਾ ਅਨੁਮਾਨ ਕਿਸਾਨ ਆਗੂਆਂ ਦੇ ਵੱਲੋਂ ਲਾਇਆ ਜਾ ਰਿਹਾ ਸੀ ਜਗਜੀਤ ਸਿੰਘ ਡੱਲੇਵਾਲ ਲਾਈਵ ਹੁੰਦੇ ਨੇ ਤੇ ਕਹਿੰਦੇ ਨੇ ਕਿ ਸਭ ਨੇ ਖਨੌਰੀ ਬਾਰਡਰ ਤੇ ਪਹੁੰਚਣਾ ਆ ਮੈਂ ਤੁਹਾਡੇ ਦਰਸ਼ਨ ਕਰਨੇ ਆ ਤੇ ਜੇਕਰ ਅੱਜ ਖਨੌਰੀ ਦੀਆਂ ਸੜਕਾਂ ਦੀ ਗੱਲ ਕਰੀਏ ਤਾਂ ਖਨੌਰੀ ਦੀਆਂ ਸੜਕਾਂ ਕਿਸਾਨਾਂ ਦੇ ਨਾਲ ਕਿਸਾਨਾਂ ਦੇ ਵਾਹਨਾਂ ਦੇ ਨਾਲ ਜਿਹੜੀਆਂ ਨੇ ਉਹ ਜਾਮ ਨੇ ਕਈ-ਕਈ ਕਿਲੋਮੀਟਰ ਤੱਕ ਦੇ ਜਿਹੜੇ ਆ ਉਹ ਜਾਮ ਨੇ ਤੇ ਪਹੁੰਚੇ ਹੋਏ ਨੇ ਗੱਲਬਾਤ ਆਪਾਂ ਕਰਾਂਗੇ ਕਿਵੇਂ ਦੇਖਦੇ ਹੋ ਅੱਜ ਦੇ ਇਕੱਠ ਨੂੰ ਖਾਸ ਕਰ ਕਿਵੇਂ ਦੇਖਦੇ ਹੋ ਇਹ ਜੀ ਇਕੱਠ ਅੱਜ ਦਾ ਜਿਹੜਾ ਨਾ ਹਾਂ ਬਾਜੀ ਰਿਕਾਰਡ ਹੀ ਤੋੜ ਗਿਆ ਹੂੰ ਐਨਾ ਰਿਕਾਰਡ ਤੋੜ ਕੱਟ ਹੈ ਹੂੰ ਕਿ ਜਦੋਂ ਸਾਡੇ ਬਰਾਬਰ ਹੂੰ ਆਪਣੀ ਦੂਜੀਆਂ ਜੱ세 ਬੰਦੀਆਂ ਨੇ ਹੂੰ ਟੁਹਾਣਾ ਦੇ ਵਿੱਚ ਕੱਠ ਰੱਖਿਆ ਸੀ ਹੂੰ ਪਰ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਕਾਲ ਦਿੱਤੀ ਸੀ ਵੀ ਮੈਂ ਲੋਕਾਂ ਦੇ ਦਰਸ਼ਨ ਕਰਨੇ ਚਾਹੁੰਦੇ ਹੂੰ ਪਰ ਮੈਂ ਕਹਿੰਦਾ ਵੀ ਸਾਰਾ ਪੰਜਾਬ ਹੀ ਮੈਨੂੰ ਤਾਂ ਲੱਗਦਾ ਵੀ ਇੱਥੇ ਆ ਗਿਆ ਹੂੰ ਇਨਾ ਜਾਵੈ ਇਨਾ ਕੱਟ ਹਜੇ ਤੁਸੀਂ ਇਹ ਦੇਖੋ ਵੀ 3:00 ਵਜੇ ਤੇ ਹਜੇ ਲੋਕ ਆਈ ਜਾਂਦੇ ਆ ਉਹਨੇ ਪਰਲੀ ਸੜਕ ਤੇ ਆਈ ਜਾਂਦੇ 19 ਇਧਰ ਜਾਈ ਜਾਂਦੇ ਤੇ ਪੰਡਾਲ 'ਚ ਜਿਹੜੇ ਬੈਠੇ ਨੇ ਗਿਣਤੀ ਕੋਈ ਨਹੀਂ ਮੈਨੂੰ ਤਾਂ ਲੱਗਦੀ ਵੀ ਲੱਖਾਂ-ਲੱਖਾਂ ਲੋਕ ਬੜਾ ਟੱਪ ਗਿਆ ਕੱਟ ਬਹੁਤ ਜ਼ਿਆਦਾ ਕੱਟ ਆ ਸਾਰੇ ਡੱਲੇਵਾਲ ਸਾਹਿਬ ਦੀ ਆਵਾਜ਼ ਪਹੁੰਚੀ ਆ ਪੰਜਾਬ ਦੇ ਕੁੱਲ ਆਬਾਮ ਤੱਕ ਹਾਂ ਇਹ ਜ਼ਰੂਰ ਪਹੁੰਚੀ ਆ ਕਿਉਂ ਡੱਲੇਵਾਲ ਸਾਹਿਬ ਨੂੰ ਤੁਹਾਨੂੰ ਪਤਾ ਵੀ ਅੱਜ 40 ਦਿਨ 39 ਦਿਨ ਹੋ ਗਏ ਬੈਠੇ ਨੂੰ ਉਹ ਕੋਈ ਆਪ ਦੀ ਖਾਤਰ ਤਾਂ ਬੈਠੇ ਨਹੀਂ ਲੋਕਾਂ ਦੀ ਖਾਤਰ ਬੈਠੇ ਆ ਕਿਸੇ ਦੀ ਖਾਤਰ ਮਰਨਾ ਬਾਈ ਜੀ ਬਹੁਤ ਔਖਾ ਹੈ ਆਪ ਦੀ ਖਾਤਰ ਆਪ ਦੀ ਆਈ ਤੇ ਨਹੀਂ ਕੋਈ ਮਰਦਾ ਤੇ ਪਰ ਕਿਸੇ ਦੀ ਖਾਤਰ ਮਰਨਾ ਤੁਸੀਂ ਇਹ ਵੇਖੋ ਵੀ ਪ੍ਰਧਾਨ ਜੀ ਕਿਸੇ ਦੀ ਖਾਤਰ ਸਾਡੀ ਖਾਤਰ ਬੈਠਿਆ ਸਾਡੇ ਬੱਚਿਆਂ ਦੀ ਖਾਤਰ ਬੈਠਿਆ ਤੇ ਅਸੀਂ ਘਰਾਂ ਤੋਂ ਚੱਲ ਕੇ ਕੋਹਨ ਦੀ ਆਵਾਜ਼ ਤੇ ਇੱਥੇ ਨਹੀਂ ਆ ਸਕਦੇ ਉਹ ਮਰਨ ਨੂੰ ਤਿਆਰ ਬੈਠੇ ਸਾਡੀ ਖਾਤਰ ਤੇ ਅਸੀਂ ਉਹਨਾਂ ਦੀ ਆਵਾਜ਼ ਤੇ ਘਰੋਂ ਚੱਲ ਕੇ ਇੱਥੇ ਨਹੀਂ ਆ ਸਕਦੇ ਅਸੀਂ ਉਹਨਾਂ ਦੇ ਦਰਸ਼ਨ ਕਰਨ ਵੀ ਆਏ ਆ ਉਹਨਾਂ ਨੇ ਸਾਨੂੰ ਕਾਲ ਦਿੱਤੀ ਸੀ ਸਾਰਾ ਪੰਜਾਬ ਹੀ ਉਮਰ ਕੇ ਆ ਗਿਆ ਕੀ ਬੀਬੀਆਂ ਤੇ ਕੀ ਬਜ਼ੁਰਗ ਤੇ ਕੀ ਨੌਜਵਾਨ ਇੱਥੇ ਹਾੜੀ ਆ ਗਿਆ ਜੀ ਦੂਜੇ ਦੂਜੇ ਪਾਸੇ ਵੀ ਟਹਾਣੇ ਦੇ ਵਿੱਚ ਵੀ ਜੇ ਹਰਿਆਣੇ ਦੇ ਵਿੱਚ ਵੀ ਮਹਾਪੰਚਾਇਤਾਂ ਕਿਹੜੇ ਕਿਸਾਨ ਤੁਸੀਂ ਕੀ ਕਹਿਣੇ ਵੀ ਕਿਹੜੇ ਕਿਸਾਨ ਨੇ ਉਧਰ ਕਿਸਾਨ ਨੇ ਇੱਧਰ ਕਿਸਾਨ ਨੇ ਨਹੀਂ ਮੈਨੂੰ ਤਾਂ ਲੱਗਦਾ ਨਹੀਂ ਵੀ ਉਧਰ ਕਿਸਾਨ ਹੈ ਮੈਨੂੰ ਤਾਂ ਇਹ ਲੱਗਦਾ ਹੈ ਵੀ ਉਹ ਥੋੜੇ ਜੇ ਵਕਾਊ ਹੋ ਗਏ ਜਿਹੜੇ ਕਿ ਵਕਾਊ ਦੇ ਤੌਰ ਤੇ ਉਹਨਾਂ ਨੇ ਉਥੇ ਸਰਕਾਰ ਦੀ ਸ਼ਹਿਰੇ ਕਹਿਣ ਤੇ ਸਰਕਾਰ ਨੇ ਕਹਿਣ ਤੇ ਰਖਾਈ ਆ ਰੈਲੀ ਵੀ ਬਰੋਬਰ ਰੱਖਾਈ ਆ ਵੀ ਡੱਲੇਵਾਲ ਨੇ ਆਵਾਜ਼ ਦਿੱਤੀ ਆ ਵੀ ਪੰਜਾਬ ਉਸੇ ਸਾਰਾ ਇਕੱਠਾ ਹੋ ਜੂ ਤੇ ਪੰਜਾਬ ਇਕੱਠਾ ਨਾ ਹੋਵੇ ਵੀ ਪੰਜਾਬ ਦੇ ਲੋਕ ਸਾਡੇ ਇਧਰ ਟੁਹਾਨੇ ਚਾਉਣ ਇਧਰ ਇਕੱਠੇ ਨਾ ਹੋਣ ਲੋਕ ਕਰਕੇ ਇਸ ਕਰਕੇ ਰੱਖੀ ਆ ਜ ਬਰੋਬਰ ਰੈਲੀ ਉਹਨਾਂ ਨੇ ਨਹੀਂ ਤਾਂ ਹੋਰ ਦੋ ਦਿਨ ਸਾਤੋਂ ਬਾਅਦ ਵੀ ਰੱਖ ਸਕਦੇ ਸੀ ਜੀ ਉਹਨਾਂ ਨੇ ਰੱਖਣੀ ਸੀ ਮਹਾਪੰਚਾਇਤ ਉਹਨਾਂ ਨੇ ਹਰਿਆਣੇ ਚ ਰੱਖਣੀ ਸੀ ਅੱਜ ਚਾਰ ਦੇ ਡੱਲੇਵਾਲ ਸਾਹਿਬ ਨੇ ਕਾਲ ਦਿੱਤੀ ਸੀ ਉਹ ਪੰਜ ਨੂੰ ਜਾਂ ਛੀ ਨੂੰ ਕਰ ਸਕਦੇ ਸੀ ਪਰ ਉਹ ਕਹਿੰਦੀ ਆ ਕਿ ਕਾਲ ਜਿਹੜੀ ਆ ਪਹਿਲਾਂ ਅਸੀਂ ਦਿੱਤੀ ਨਹੀਂ ਨਹੀਂ ਡੱਲੇਵਾਲ ਸਾਹਿਬ ਨੇ ਪਹਿਲਾਂ ਕਾਲ ਦਿੱਤੀ ਆ ਉਦੋਂ ਬਾਅਦ ਉਹਨਾਂ ਨੇ ਪ੍ਰੋਗਰਾਮ ਰੱਖਿਆ ਵੀ ਡੱਲੇਵਾਲ ਸਾਹਿਬ ਨੇ ਕਹਿਤਾ ਵੀ ਅਸੀਂ ਕੱਟ ਕਰਨਾ ਚਾਰ ਨੂੰ ਤਾਂ ਉਹਨਾਂ ਨੇ ਉਦੋਂ ਬਾਅਦ ਇਹ ਜਿਹੜੀ ਕਾਲ ਦਿੱਤੀ ਆ ਵੀ ਕੱਟ ਨਹੀਂ ਦਿੱਤੀ ਆ ਪਰ ਮੈਨੂੰ ਨਹੀਂ ਲੱਗਦਾ ਵੀ ਉੱਥੇ ਜਿਹੜਾ ਕੱਟੇ ਤੇ ਸਾਰਾ ਪੰਜਾਬ ਮੋੜ ਕੇ ਆ ਗਿਆ ਜਿੰਨਾ ਪੰਜਾਬ ਆ ਸਾਰਾ ਇੱਥੇ ਤੁਸੀਂ ਦੇਖ ਲਓ ਫਿਰਦਾ ਕਿ ਬੱਚੇ ਨੌਜਵਾਨ ਬਜ਼ੁਰਗ ਬੀਬੀਆਂ ਹਰ ਹੀ ਆ ਗਿਆ ਯਾਰ ਐਨੀ ਦੁਨੀਆ ਕੱਟੀ ਹੋਈ ਆ ਕਿ ਪ੍ਰਧਾਨ ਜੀ ਨੂੰ ਅੱਜ ਹੌਸਲਾ ਹੋ ਗਿਆ ਵੀ ਵਾਕਈ ਦੁਨੀਆ ਜਿੰਨਾ ਖਾਤਰ ਮੈਂ ਮਰਨ ਨੂੰ ਬੈਠਾ ਹਾਂ ਜਿੰਨਾ ਦੀ ਖਾਤਰ ਮੈਂ ਮਰਨ ਆਸਤੇ ਬੈਠਾ ਆ ਉਹ ਮੇਰੇ ਨਾਲ ਖੜੇ ਆ ਵਾਕਈ ਕਿਹਦੇ ਲਈ ਆਏ ਆ ਅੱਜ ਇੱਥੇ ਕਿਹਦੇ ਲਈ ਆਏ ਆ ਅਸੀਂ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਆਏ ਜੇ ਜੋ ਕਿ ਡੱਲੇਵਾਲ ਸਾਹਿਬ ਨੇ ਮਰਨ ਮਰਤੇ ਰੱਖਿਆ ਹੋਇਆ ਉਹਦੀ ਹਮਾਇਤ ਆਏ ਅਸੀਂ ਤੇ ਵਾਤੇ ਵਾਦੇ ਸਪੋਰਟ ਕਰਦੇ ਹਾਂ ਵੀ ਸਰਕਾਰ ਨੂੰ ਸਾਡੀ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਕਿਹਦੇ ਲਈ ਆਏ ਆ ਅੱਜ ਇੱਥੇ ਕਿਹਦੇ ਲਈ ਆਏ ਆ ਕਿੱਦੇ ਲਈ ਆਏ ਹੋ ਜੀ ਡੱਲੇ ਲਈ ਆਏ ਆ ਜੀ ਡੱਲੇ ਲਈ ਆਏ ਡੱਲੇ ਵਾਲੇ ਕਿਦੇ ਲਈ ਆਏ ਹੋ ਭਾਈ ਅੱਜ ਅੱਛਾ ਡੱਲੇਬਾਲ ਸਾਹਿਬ ਦਾ ਸਨੇਹਾ ਸੀਗਾ ਜੀ ਸਿੱਧੂਪੁਰ ਜਥੇਬੰਦੀ ਤੋਂ ਉਹਨਾਂ ਲਈ ਆਏ ਸਾਰੇ ਕਿਸਾਨੀ ਹਾਂ ਬਹੁਤ ਵੱਡੀ ਗਿਣਤੀ ਵਿੱਚ ਇਕੱਠੇ ਦੇਖ ਸਕਦੇ ਹਾਂ ਜੀ ਹਾਂ ਜੀ ਪੱਲਾ ਪੰਜਾਬ ਨੇ ਉਰੇ ਦਾ ਪੂਰਾ ਹਰਿਆਣਾ ਹਾਂ ਹਿਮਾਚਲ ਹਾਂ ਸਭ ਬੰਦੇ ਯਹਾਂ ਬਾ ਡੱਲੇਬਾਲ ਜੀ ਕੀ ਜੋ ਡੱਲੇਬਾਲ ਜੀ ਨੇ ਕਾਲ ਦਿੱਤੀ ਵੀ ਮੈਂ ਦਰਸ਼ਨ ਕਰਨਾ ਚਾਹੂੰ ਤਾਂ ਇਸ ਕਰਕੇ ਹਮ ਹਰਿਆਣੇ ਦੇ ਬਲੋਂ ਕਰਾਂ ਜੀ ਅੰਮ੍ਰਾਲਾ ਜ਼ਿਲ੍ਹਾ ਡਿਸਟ੍ਰਿਕਟ ਅੰਮ੍ਰਾਲਾ ਤੋੜੇ ਹਰਿਆਣੇ ਦੇ ਵਿੱਚ ਹੀ ਮਹਾਪੰਚਾਇਤ ਦਾ ਇੱਕ ਅੰਮ੍ਰਾਲੇ ਇੱਕੋ ਕਰੀ ਜਾਓ ਜੀ ਜੋ ਡੱਲੇਵਾਲ ਸਾਹਿਬ ਨੇ ਪਹਿਲਾ ਤਰੀਕ ਦਿੱਤੀ ਤੋ ਦੇਖੋ ਜੋ ਕਿਸਾਨਾਂ ਦੀ ਆਵਾਜ਼ ਠਾ ਰਹੇ ਮਰਨ ਵਰਤ ਤੇ ਪੜੇ ਤੁਸੀਂ ਤੇ ਉੱਪਰ ਲੀਡਰ ਨੂੰ ਕੌਣ ਮਿਲਗਾ ਜੋ ਮਰਨ ਵਰਤ ਤੇ ਖੁਦ ਪੜ ਗਏ ਕਿਸਾਨਾਂ ਵਾਸਤਾ ਕੋ ਇਕੱਲੇ ਵਾਸਤਾ ਨਹੀਂ ਆਪਣੇ ਪੜੇ ਹੋ ਉਹ ਸਭ ਜਿੰਨੇ ਵੀ ਚਲੋ ਕਿਸਾਨ ਮਜ਼ਦੂਰੀ ਸਾਰੇ ਵਾਸਤਾ ਪੜੇ ਹੋ ਤੋ ਇਸ ਕਰਕੇ ਆ ਵੀ ਮਹਾ ਜਾਣੇ ਤੇ ਆਪਾਂ ਨੂੰ ਰਾਜ ਜੋ ਇਹਨਾਂ ਕਹਿਦਾ ਵਿਚਾਰਿਆ ਨਾ ਹਾਂ ਮਨ ਨੇ ਮਾਰੇ ਦਰਸ਼ਨ ਕਿਆ ਕਰਾਂਗੇ ਬਾਬਾ ਹਾਂ ਮਨ ਕੇ ਦਰਸ਼ਨ ਕਰਕੇ ਇਨਕੇ ਚਰਨਾਂ ਨੂੰ ਛੂ ਕਰਕੇ ਚਲੇ ਆ ਹਲੀ ਤੋਂ ਉਰੀ ਆ ਪਰ ਬਾਕੀ ਦੇਖਿਆ ਜੀ ਨੂੰ ਦੇਖ ਲਿਓ ਵੀ ਕੈਥਲ ਤੱਕ ਜਾਮ ਲੱਗ ਰਿਹਾ ਜੀ ਆ ਰਿਹਾ 10 ਕਿਲੋਮੀਟਰ ਮੈਨੋਂ ਦੇਖ ਲਿਓ ਵੀ ਕਿਤਨੀ ਦੁਨੀਆ ਆ ਰਹੀ ਆਰ ਜਾਰੀ ਕੋਈ ਹਿਸਾਬ ਨਹੀਂ ਰਿਹਾ ਇੱਥੇ ਲਈ ਆਈ ਸੀ ਇੱਥੇ ਆਪਣੀਆਂ ਮੰਗਾ ਵਾਸਤੇ ਆਏ ਆ ਜੀ ਅਸੀਂ ਮੰਗਾ ਹੱਡੀਆਂ ਦੇ ਨਹੀਂ ਰਿਹਾ ਮੋਦੀ ਪਹਿਲਾਂ ਵੀ ਅਸੀਂ ਰੋਕੇ ਆ ਅਸੀਂ 13 ਮਹੀਨੇ ਦੀ ਜਾਨ ਨੂੰ ਉੱਥੇ ਚੰਗੀ ਤਰ੍ਹਾਂ ਰੱਜ ਕੇ 750 ਕਿਸਾਨ ਅਸੀਂ ਮਤਲਬ ਸ਼ਹੀਦ ਕਰਕੇ ਆਏ ਆ ਫਿਰ ਇੱਥੇ ਜਦੋਂ ਨੇ ਕਾ ਬੈਠੇ ਆ ਉਦੋਂ ਦੇ ਸਾਡਾ ਕਿਸਾਨ ਸੁਭਕਰਨ ਸਿੰਘ ਮਰਿਆ ਉਸ ਤੋਂ ਬਾਅਦ ਲਗਾਤਾਰ ਮੋਰਚਾ ਜਾਰੀ ਹੈ ਸਾਡਾ ਮੋਰਚਾ ਜਾਦੀਆਰ ਤੋਂ ਬਰ ਜਦੋਂ ਕਿਸੇ ਵਾਰ ਤੋਂ ਸਾਡੇ 10 11 ਮਹੀਨੇ ਹੋ ਗਏ ਕਿਸੇ ਨੇ ਸੁਣਿਆ ਫਿਰ ਸਿੰਘ ਸਾਹਿਬ ਸਾਡੇ ਜਿਹੜੇ ਨੇ ਇਮਰਨ ਮਰਤ ਦੇ ਬੈਗੇ ਨੇ ਅੱਜ ਅਸੀਂ ਇਹਨਾਂ ਨੂੰ ਨਮਨ ਕਰਨ ਵਾਸਤੇ ਆਏ ਆ ਇਹਨਾਂ ਦੀ ਕੌਲ ਤੇ ਨਮਨ ਕਰਨ ਵਾਸਤੇ ਆਏ ਆ ਵੀ ਪਿਸ਼ਾਨੀ ਹਟਾਗੇ ਮੋਦੀ ਸਾਹਿਬ ਤੇ ਠੰਡੇ ਪਿੱਛੇ ਸਾਡੇ ਇੰਦੇ ਸਿੰਘਾਂ ਨੇ ਗਰਮੀ ਵੀ ਬੜੀ ਪਿੰਡੇ ਦੇ ਹੰਡਾਈ ਹੈ ਤੂੰ ਠੰਡੀ ਵੀ ਮੇਰੇ ਲੋ ਹੱਡ ਚੀਨ ਵੀ ਠੰਡੇ ਅਜੇ ਵੀ ਲੋਕਾਂ ਦਾ ਹੌਸਲਾ ਪਰੰਦੇ ਪਿਛਾ ਨਹੀਂ ਹਟਾਂਗੇ ਐ ਨਾ ਸੱਚੇ ਮੋਦੀ ਵੀ ਪਿਛਾ ਹਟ ਜਾਣਗੇ ਛੰਡੇ ਤੇ ਡੰਡਾ ਗੱਡ ਕੇ ਰੱਖਾਂਗੇ ਤੇ ਜੇ ਜਾਣਾ ਪਿਆ ਅੱਗੇ ਜਾਵਾਂਗੇ ਡੱਲਿਆ ਸਭ ਦੀ ਆਵਾਜ਼ ਤੇ ਹਾਂ ਜਾਵਾਂਗੇ ਜਦੋਂ ਜਦੋਂ ਮਿਲਿਆ ਟੈਮੋਂ ਦੀ ਚਾਰ ਹਾਂ ਤਲੀ ਦੇ ਧੜੀ ਹੋਈ ਐ ਅਸੀਂ ਤਾਂ ਅੱਛਾ ਹਾਂਜੀ ਤਲੀ ਦੇ ਧਰ ਕੇ ਆਏ ਹਾਂ ਤਲੀ ਦੇ ਧਰ ਕੇ ਰੱਖਣੀ ਆ ਨਾ ਕੋਈ ਪਰਵਾਹ ਨਹੀਂ ਕੋਈ ਪਰਵਾਹ ਨਹੀਂ ਨਾ ਮੋਦੀ ਦੀ ਨਾ ਹਰਿਆਣਾ ਸਰਕਾਰ ਦੀ ਜਿਹੜਾ ਡੱਲੇਵਾਲ ਸਾਹਿਬ ਨੇ ਕਹਿੰਦਾ ਵੀ ਚੱਲਣਾ ਤੇ ਚੱਲਣਾ ਹੈ ਪਹਿਲਾਂ ਵੀ ਮੋਰਚਾ ਛੋਟੇ ਸੀ ਛੋੜਨੋਂ ਹੁਣੋਂ ਨਹੀਂ ਹਟਦੇ ਚਾਹੇ ਇਹਨਾਂ ਦੇ ਪੱਥਰ ਨੇ ਚਾਹੇ ਇਹਨਾਂ ਦੇ ਕਿਲਾ ਕੰਢੇ ਲੱਗੇ ਨੇ ਇਹ ਤਾਂ ਸਾਡੀ ਨਿਜਜਨਤਾ ਕੇ ਕੁਛ ਵੀ ਨਹੀਂ ਹੈਗਾ ਇਹ ਤਾਂ 10% ਵੀ ਨਹੀਂ ਹੈਗਾ ਜਨਤਾ ਚੁੱਕ ਕੇ ਕਹਿੰਦਾ ਜੱਕਣਗੇ ਆਏ ਤਾਂ ਹਲਾ ਮਾਰ ਕੇ ਇੱਕ ਵਾਰੀ ਚੀ ਜੱਕ ਦੇਣਗੇ ਅਸੀਂ ਪਰ ਅਸੀਂ ਇਹਨਾਂ ਦਾ ਸਬਰ ਤੇ ਸੰਤੋਖ ਦੀ ਪਰਖ ਦਾ ਪਿਆ ਪਰਖ ਲੈਣ ਦੇ ਨੂੰ ਕਿੰਨਾ ਪਰਖਦਾ ਸਾਡਾ ਪਰਖ ਕੇ ਦੇਖ ਲੈ ਚਾਹੀਏ ਕਿ ਕੱਟ ਹੁਣ ਉਸ ਹਿਸਾਬ ਦਾ ਨਹੀਂ ਰਿਹਾ ਇੱਥੇ ਗੱਲ ਨਹੀਂ ਬਣੀ ਅੱਜ ਬਣ ਗਈ ਗੱਲ ਅੱਜ ਤੁਸੀਂ ਦੇਖ ਲਓ মিডিਆ ਵਾਲੇ ਦੇਖ ਲਓ ਅੱਜ ਜਿਵੇਂ ਪਾਤੜਾ ਤੋਂ ਲੈ ਕੇ ਇੱਥੋਂ ਤੱਕ ਜਾਮ ਲੱਗਾ ਹੈ ਤੇਰਾ ਕੈਕਸਲ ਕੋ ਲੈ ਕੇ ਜਾਮ ਲੱਗਾ ਹੈ ਇੱਧਰ ਅਸੀਂ ਲੋਕਲ ਪਿੰਡਾਂ ਦੇ ਵਿੱਚੋਂ ਆਂ ਲੋਕਲ ਪਿੰਡਾਂ ਦੇ ਵਿੱਚ 9-9 10-10 ਕਿਲੋਮੀਟਰ ਦਾ ਜਾਮ ਲੱਗਾ ਹੈ ਟਰਾਲੀਆਂ ਟਰੈਕਟਰ ਅੜੇ ਹੋਏ ਨੇ ਘਟੋ ਘਟ ਵੀ ਨਾਲ ਜਿਸ ਦਾ ਕੀ 10 ਲੱਖ ਬੰਦਾ ਇੱਥੇ ਹਾਂ 10 ਲੱਖ ਬੰਦਾ ਹੈ ਜੀ ਹਾਂ ਜੀ ਪਿਛਾਂ ਨਹੀਂ ਆਏ ਅਸੀਂ ਡੱਲੇਵਾਲ ਸਾਹਿਬ ਦੀ ਇਲਾਕੇ ਤੇ ਆਏ ਆ ਜੀ ਸਾਡਾ ਪਿੰਡ ਮੰਡ ਵਾਲਾ ਫਰੀਦਕੋਟ ਦੇ ਕੋਲ ਅਸੀਂ ਪਿੰਡ ਦੇ ਵਿੱਚ 3 ਦਿਨ ਤੁਰ ਕੇ ਤੇ 14 ਬੰਦੇ ਤਿਆਰ ਹੋਏ ਸੀ ਤੇ ਜਦੋਂ ਅੱਜ ਬੱਸ ਚੱਲਣੀ ਸੀ ਸਾਡੇ 36 ਬੰਦੇ ਹੋਗੇ ਜੀ ਚੰਦਵਾਜਾ ਪਿੰਡ ਦੇ ਵਿੱਚ ਇੱਕ ਬੱਸ ਨਹੀਂ ਸੀ ਭਰਦੀ ਅੱਜ ਦੋ ਬੱਸਾਂ ਆਈਆਂ ਕਹਿੰਦੇ ਤੋਂ ਪਾਵੇ ਆ ਵੀ ਜੇ ਅਸੀਂ 15 ਬੰਦੇ ਕਹੇ ਤਾਂ ਇੱਥੇ 30 ਆਏ ਆ 50 ਆਏ ਆ ਘੱਟ ਨਹੀਂ ਆਏ ਵੱਧ ਆਏ ਉਹ ਵੀ ਆਏ ਜਿਹੜੇ ਅੱਗੇ ਕਦੇ ਨਹੀਂ ਸੀ ਆਏ ਜਥੇਬੰਦੀਆਂ ਜੁੜੇ ਹੋਏ ਆ ਹਾਂਜੀ ਸਾਡਾ ਫਰੀਦਕੋਟ ਦਾ ਏਰੀਆ ਤੇ ਇਸੇ ਜਥੇਬੰਦੀ ਨਾਲ ਜੁੜੇ ਹੋਏ ਆ ਹਰੇਕ ਜਗ੍ਹਾ ਤੇ ਜਿੱਥੇ ਵੀ ਕਾਲਦੇ ਨੇ ਲੁਧਿਆਣੇ ਕੀ ਬਰਨਾਲੇ ਕੀ ਹਰੇਕ ਜਗ੍ਹਾ ਤੇ ਅਸੀਂ ਪਹੁੰਚਦੇ ਆਂ ਤੇ ਪਹੁੰਚਦੇ ਰਹਾਂਗੇ ਅਸੀਂ ਢੱਲੇ ਵਾਲੇ ਦੇ ਨਾਲ ਅਮਰਦਨ ਤੱਕ ਹੂੰ ਨਾਲੋਂ ਜੀ ਪ੍ਰਧਾਨ ਜੀ ਨੇ ਹਾਂਜੀ ਹਾਂਜੀ ਨਾਲ ਆ ਜੀ ਹੈ ਨਾਲ ਆ ਜੀ ਕਿਹਦੇ ਲਈ ਆਏ ਹੋ ਅੱਜ ਅੱਜ ਢੱਲੇਵਾਲ ਵਾਸਤੇ ਆਇਆ ਸੀ ਤੁਹਾਨੂੰ ਕਹਾਈ ਦਿਆਂ ਯਾਰ ਢੱਲੇ ਸਾਹਿਬ ਵਾਸਤੇ ਆਏ ਹੈ ਢੱਲੇਵਾਲ ਸਾਹਿਬ ਵਾਸਤੇ ਢੱਲੇਵਾਲ ਕਿਹਦੇ ਲਈ ਆਏ ਹੋ ਢੱਲੇਵਾਲ ਲਈ ਹੈ ਢੱਲੇਵਾਲ ਲਈ ਢੱਲੇਵਾਲ ਵਾਸਤੇ ਜੀ ਦਾਸਾਨੀ ਮੰਗਾ ਨੇ ਉਹਨਾਂ ਵਾਸਤੇ ਆਏ ਆ ਅਸੀਂ ਇਹ ਸਰਕਾਰ ਕਿਉਂ ਨਹੀਂ ਸੁਣਦੀ ਫਿਰ ਇਹ ਫਿਰ ਕਾਟ ਸੁਣੀ ਨਾ ਬੇਸ਼ਰਮ ਹੋ ਗਈ ਏ ਬੇਸ਼ਰਮ ਦਾ ਕੀ ਹੁੰਦਾ ਹੈ ਆਹਨਾ ਪੁਰਾਣੇ ਬਜ਼ੁਰਗ ਕਹਿੰਦੇ ਕੁੱਕ ਪਿਆ ਸੀ ਤੇ ਯਾਰ ਸ਼ਾਮੇ ਬਹਿਣਗੇ ਇਹ ਮੁੱਦਰੀ ਉਹਨਾਂ ਚੋਂ ਨੇ ਉਹਨਾਂ ਚੋਂ ਨੇ ਸਰਕਾਰ ਕਿਵੇਂ ਦੇਖਦੇ ਹੋ ਇਹ ਦੱਸ ਸਰਕਾਰ ਦੀ ਸਰਕਾਰ ਇਹ ਪੰਜਾਬ ਦੀ ਸਰਕਾਰ ਸਾਡੇ ਵਾਸਤੇ ਠੀਕ ਹੈ ਕੁਛ ਨਹੀਂ ਨੱਕ ਤੇ ਸਾਨੂੰ ਰੋਕੇ ਐਸਾ ਹੁੰਦਾ ਨਾ ਕੁਛ ਹੋਈ ਭਗਵਾਨ ਜਮਾਨ ਨੂੰ ਕਹੀ ਜੀ ਮਾਰਾ ਮਾਰਾ ਭਗਵਾਨ ਸਾਹਿਬ ਦੇ ਬੰਦੇ ਇੱਥੇ ਨਮੈਂਦੇ ਆਉਣ ਦੇ ਨਾ ਗੱਲ ਸੁਣਦੇ ਨਹੀਂ ਸਭ ਕੁਝ ਕਰ ਐਮਐਸਪੀ ਤਾਂ ਇਹ ਵੀ ਦਿੰਦੇ ਹੈਗੇ ਛੁਟਕੀਆਂ ਐਮਐਸਪੀ ਕਦ ਐਮਐਸਪੀ ਤਾਂ ਸੈਂਟਰ ਨਹੀਂ ਦੇਣੀ ਇਹ ਕਿਵੇਂ ਦੇ ਦੇਣਗੇ ਸਾਨੂੰ ਇਹ ਤਾਂ ਦੇ ਨਹੀਂ ਸਕਦੇ ਇਹ ਦੇ ਨਹੀਂ ਜੀ ਇਹ ਸਟੇਟ ਜੀ ਨਹੀਂ ਨਾ ਦੇ ਸਕਦੀ ਸਾਨੂੰ ਇਹ ਐਮਐਸਪੀ ਸੈਂਟਰ ਤਾਂ ਪੱਕੀ ਤਾਂ ਵੇ ਚੁਟਕੀਆਂ ਹੀ ਮਾਰਦੇ ਸੀ ਇਹ ਚੁਟਕੀਆਂ ਤਾਂ ਮਾਰਦੇ ਚੁਟਕੀਆਂ ਮਾਰ ਕੇ ਚਲੋ ਵੋਟਾਂ ਲੈ ਗਿਆ ਮਾਰ ਕੇ ਮੁੰਡਿਆ ਮੁੰਡੇ ਲੱਗ ਕੇ ਅੱਖੇ ਬੁੱਢੇ ਵੀ ਨਹੀਂ ਲੱਗੇ ਇਹਨਾਂ ਦੇ ਅੱਖੇ ਬੁੱਢੇ ਤਾਂ ਉੱਧੇ ਨਹੀਂ ਰਹੇ ਆ ਹਰਿਆਣਾ ਦੇ ਵਿੱਚ ਵੀ ਕਹਿੰਦੇ ਐਮਐਸਪ ਦਿੱਤੀ ਆ ਸੂਬਾ ਸਰਕਾਰ ਨੇ ਦਿੱਤੀ ਆ ਉਹ ਉਹ ਸੂਬਾ ਸਰਕਾਰ ਨੇ ਲਾਲਚੀ ਜੀ ਆ ਕੇ ਦਿੱਤੀ ਕਿਸੇ ਨੂੰ ਨਹੀਂ ਦਿੱਤੀ ਸਭ ਰੋਂਦੇ ਨੇ ਸਾਡੇ ਅੰਗੂਸ਼ ਚਰੀ ਦੀ ਜਾਨ ਨੂੰ ਸਭ ਦੀ ਜਾਨ ਨੂੰ ਰੋਂਦੇ ਨੇ ਪਰ ਸਾਡੇ ਲੋਕ ਡਰਦੇ ਨਹੀਂ ਸਾਡੇ ਲੋਕ ਡਰਦੇ ਨੂੰ ਨਹੀਂ ਦੇਖੋ ਪੰਜਾਬ 'ਚ ਕਾਲ ਦਿੱਤੀ ਅੱਜ ਦੇਖੋ ਲੱਖਾਂ ਬੰਦੇ ਇਕੱਠਾ ਹੋ ਗਿਆ ਉਹ ਸੱਚ ਕੁ 10 ਬੰਦੇ ਤੁਰਨ ਲੱਗੇ 400 ਬੰਦੇ ਪੁਲਿਸ ਦਾ ਪਿੰਡ ਜਾ ਕੇ ਉਹਨਾਂ ਨੂੰ ਦੱਬ ਲਿੰਦਾ ਉਹਨਾਂ ਨੂੰ ਦੱਬ ਨਹੀਂਦਾ ਉਹਨਾਂ ਨੂੰ ਤੁਰ ਨਹੀਂ ਦਿੰਦੇ ਭਾਈ ਉੱਤ ਸਦੀ ਸਰਕਾਰ ਧੱਕਾ ਕਰਾਂਦੀ ਪੰਜਾਬ ਦੀ ਸਰਕਾਰ ਸਾਡੇ ਨਾਲ ਕੋਈ ਧੱਕਾ ਨਹੀਂ ਕਰ ਰਹੀ ਸੀ ਕਿ ਆਦੀਬ ਸਾਡੇ ਨਾਲ ਕੋਈ ਪੰਜਾਬ ਸਰਕਾਰ ਧੱਕਾ ਕਰਦੀ ਕੋਈ ਧੱਕਾ ਨਹੀਂ ਹੋ ਰਿਹਾ ਸਾਡੇ ਨਾਲ ਪੰਜਾਬ ਸਰਕਾਰ ਦਾ ਸਾਡਾ ਤਾਂ ਮੱਥਾ ਤੇ ਸੈਂਟਰ ਸਰਕਾਰ ਨਾਲ ਮੱਥਾ ਹੈ ਮੰਗਾ ਮਨਾ ਕੇ ਉੱਠਾਂਗੇ ਜਾਂ ਸਾਨੂੰ ਕਿੰਨੇ ਡੱਲੇਵਾਲ ਸਾਹਿਬ ਤੋਂ ਕੁਰਬਾਨ ਕਰਨੇ ਇੰਜ ਨਹੀਂ ਜਾਣ ਵਾਲੀ ਹੁਣੇ ਕੋਮ ਪਿਛਾਣੀ ਹਟੇਗੀ ਵੀ ਕਹਿ ਰਹੇ ਨੇ ਕਿ ਪਿਛਾਣ ਹਟ ਜੇਗੀ ਠੰਡ ਗਰਮੀ ਦਾ ਡਰਨ ਵਾਲੀ ਤਾਂ ਹੈ ਹੀ ਨਹੀਂ ਦੇਖੋ ਫਟੇਖੜ ਦੀ ਧਰਤੀ ਦੇ ਦੇਖੋ ਦਿਨ ਨੰਗੇ ਦੇ ਉੱਥੇ ਵੀ ਲੱਖਾਂ ਦਾ ਇਕੱਠ ਹੋਇਆ 50 ਲੱਖ ਦੁਨੀਆ ਉੱਥੇ ਪਹੁੰਚੀ ਹੈ ਨਿੱਕੇ ਨਿੱਕੇ ਬੱਚਾ ਸਾਡੇ ਜਿੱਦ ਚ ਲੋਕਾਂ ਨੂੰ ਨਮਨ ਕਰਨ ਵਾਸਤੇ ਗਏ ਨੇ ਅੱਜ ਜਿਸੇ ਡੱਲੇਵਾਲ ਦਾ 4 ਤਰੀਕ ਦਾ ਕਾਲ ਸੀ ਦੇਖ ਲਓ ਕਿੰਨੇ ਜਿਲ੍ਹੇ ਆਏ ਨੇ ਅੱਜ ਸਭ ਪੰਜਾਬ ਸਾਰਾ ਇਕੱਠਾ ਹੋ ਗਿਆ ਇਹਦਾ ਮਰਜ਼ੀ ਦੀ ਹਵਾ ਤੇ ਕੱਟਣੀ ਸੀ ਕੱਢ ਕੇ ਰੱਖਾਂਗੇ ਸਭ ਧੰਨਵਾਦ ਜੀ ਧੰਨਵਾਦ ਥੈਂਕ ਯੂ ਤੇ ਧੰਨਵਾਦ